ਪਰ ਇੱਕ ਗੌਰ ਕਰਨ ਵਾਲਾ ਪਹਿਲੂ ਹੋਰ ਹੈ ਜਨਾਬ, ਇੱਕ ਅਪੀਲ ਤੇ ਇੱਕ ਧੰਨਵਾਦ। ਚਲੋ ਜੀ, ਸਭ ਗੱਲਾਂ ਇੱਕ ਪਾਸੇ, ਅਨਮੋਲ ਗਗਨ ਮਾਨ ਹੋਰਾਂ ਦਾ ਵਿਆਹ ਤੈਅ ਹੋ ਗਿਆ। ਇਹ ਵੀ ਖਬਰ ਹੈ ਕਿ ਸੋਲਾਂ ਤਰੀਕ ਨੂੰ, ਸੋਲਾਂ ਜੂਨ ਨੂੰ ਅਨਮੋਲ ਗਗਨ ਮਾਨ ਹੋਰੀ ਵਿਆਹ ਬੰਧਨ 'ਚ ਬੱਧ ਰਹੇ ਨੇ। ਇੱਕ ਹੋਰ ਆਮ ਆਦਮੀ ਪਾਰਟੀ ਦੇ ਮੰਤਰੀ ਦਾ ਵਿਆਹ। ਸੋ ਮੁੱਖ ਮੰਤਰੀ ਤੋਂ ਲੈ ਕੇ ਮੰਤਰੀਆਂ, ਐਮਐਲਏਆਂ ਦੇ ਖਾਸੇ ਵਿਆਹ ਹੋਈ ਜਾਂਦੇ ਨੇ। ਰਾਜ ਸਭਾ ਮੈਂਬਰ ਦਾ ਵੀ ਇੱਕ ਦਾ ਵਿਆਹ ਹੋ ਲਿਆ, ਜਿਹਦੇ ਬਾਰੇ ਆਪਾਂ ਗੱਲ ਕਰਕੇ ਵੀ ਹਟਿਆ, ਰਾਘਵ ਚੱਢਾ। ਸੋ ਪਰ ਹੁਣ ਅਨਮੋਲ ਗਗਨ ਦਾ ਵੀ ਵਿਆਹ। ਚਲੋ, ਇਸੇ ਤਰ੍ਹਾਂ ਸ਼ੀਤਲ ਅੰਗੁਰਾਲ ਵਾਲੀ ਆਪਾਂ ਗੱਲ ਛੋਲੀ ਕਿ ਉਹਦਾ ਤਾਂ ਭਾਈ ਹੁਣ ਅਸਤੀਫਾ ਮਨਜ਼ੂਰ ਹੋ ਗਿਆ, ਉਹ ਕਹਿੰਦਾ ਮੈਂ ਅਦਾਲਤ ਵੀ ਜਾਊਂਗਾ, ਮੇਰੇ ਨਾਲ ਧੱਕਾ ਹੋ ਗਿਆ। ਸੋ ਇਸ ਲਈ ਭਾਜਪਾ ਵਾਲੇ ਪਾਸਿਓਂ ਵੀ ਗਏ ਤੇ ਇੱਧਰੋਂ ਵੀ ਗਏ, ਤੇ ਹੁਣ ਚੋਣ ਵੀ ਹੋਊਗੀ ਤਾਂ ਕੀ ਬਣੂਗਾ, ਇਹ ਵੀ ਇੱਕ ਪਹਿਲੂ ਹੈਗਾ। ਪਰ ਇਹ ਸਭ ਦੇ ਦਰਮਿਆਨ ਤੁਹਾਡੀਆਂ ਨਜ਼ਰਾਂ ਜਿਹੜੀਆਂ ਨਤੀਜਿਆਂ ਤੇ ਟਿੱਕੀਆਂ ਨੇ ਕਿ ਸਵੇਰ ਨੂੰ ਨਤੀਜੇ ਆਉਣੇ ਆ, ਉਹ ਤੋਂ ਪਹਿਲਾਂ ਰੁਝਾਨ ਆਉਣ ਲੱਗੇ। ਜੀ ਮੈਂ ਐਗਜ਼ਿਟ ਪੋਲ ਦੀ ਗੱਲ ਨਹੀਂ ਕਰ ਰਿਹਾ, ਐਗਜ਼ਿਟ ਪੋਲ ਨੂੰ ਲੈ ਕੇ ਕਈ ਸਵਾਲ ਹੁਣੇ ਉੱਠਣ ਲੱਗੇ ਨੇ। ਇੱਕ ਧਿਰ ਜਿਹਦੇ ਹੱਕ 'ਚ ਜਾ ਰਹੇ ਨੇ ਉਹ ਖੁਸ਼ ਹੈ, ਜਿਹਦੇ ਹੱਕ 'ਚ ਨਹੀਂ ਜਾ ਰਹੇ ਉਹ ਸਵਾਲ ਖੜੇ ਕਰ ਰਹੀ ਹੈ। ਤੇ ਨਤੀਜਿਆਂ ਤੋਂ ਬਾਅਦ ਈਵੀਐਮ ਵੀ ਸਵਾਲਾਂ ਦੇ ਘੇਰੇ 'ਚ ਆ ਸਕਦੀ ਹੈ, ਜਾਂ ਨਤੀਜੇ ਉਹਨਾਂ ਦੇ ਹਿਸਾਬ ਨਾਲ ਆਏ ਤਾਂ ਸਹੀ ਵੀ ਪਾਏ ਜਾ ਸਕਦੇ। ਪਰ ਉਹ ਤੋਂ ਪਹਿਲਾਂ ਇੱਕ ਨਵੇਂ ਰੁਝਾਨ ਆਉਣ ਲੱਗ ਪਏ। ਅਜੇ ਨਵੀਂ ਸਰਕਾਰ ਬਣੀ ਨਹੀਂ, ਆਖਰੀ ਗੇੜ ਦੀਆਂ ਵੋਟਾਂ ਪਈਆਂ ਸੀ, ਉਹ ਤੋਂ ਬਾਅਦ ਇਹ ਵੇਰਕਾ ਵਾਲੇ ਕਹਿੰਦੇ ਅਸੀਂ ਦੁੱਧ ਦਾ ਰੇਟ ਵਧਾਤਾ ਜੀ, ਐ ਮਦਰ ਡੈਰੀ ਵਾਲੇ ਕਹਿੰਦੇ ਅਸੀਂ ਵੀ ਵਧਾਤਾ ਜੀ, ਅਮੂਲ ਵਾਲੇ ਕਹਿੰਦੇ ਅਸੀਂ ਵੀ ਵਧਾਤਾ ਜੀ। ਹੁਣ ਖਰੀਦਦੇ ਕਿੱਥੋਂ? ਡੈਰੀਆਂ ਤੋਂ, ਕਿਸਾਨਾਂ ਤੋਂ, ਜਿਨ੍ਹਾਂ ਨੇ ਮੱਝਾਂ ਗਾਈਆਂ ਰੱਖੀਆਂ ਉਹਨਾਂ ਤੋਂ। ਕਿ ਉਹਨਾਂ ਨੂੰ ਵੀ ਮਦਰ ਡੈਰੀ ਵਾਲੇ, ਵੇਰਕਾ ਵਾਲੇ, ਅਮੂਲ ਵਾਲੇ ਭਾਅ ਵਧਾਤਾ ਉਹਨਾਂ ਦਾ ਵੀ। ਉੱਥੇ ਕਹਿੰਦੇ ਜੀ ਉਹ ਚੈੱਕ ਕਰਦੇ ਆ ਜੀ, ਨਹੀਂ ਜੀ ਇਹ ਤਾਂ ਘੱਟ ਹੈ ਜੀ, ਇਹਦੇ ਵਿੱਚ ਫੈਟ ਘੱਟ ਆਈ ਹੈ ਜੀ, ਇਹ ਤਾਂ ਤੁਹਾਡਾ ਸਹੀ ਨਹੀਂਗਾ ਜੀ, ਕਰੀਮ ਘੱਟ ਹੈ ਜੀ, ਪਤਾ ਨਹੀਂ ਕਹਿੰਦੇ ਉੱਥੇ ਰੇਟ ਪੂਰਾ ਨਹੀਂ ਕਹਿੰਦੇ ਮਿਲਦਾ। ਉਹ ਕਹਿੰਦੇ ਸਾਡੀ ਪੂਰਤੀ ਵੀ ਨਹੀਂ ਹੁੰਦੀ, ਖਰਚੇ ਇੰਨੇ ਵਧ ਗਏ। ਤੇ ਇੱਧਰ ਜਿਹੜਾ ਖਰੀਦਦਾਰ ਆ ਵਿਚਾਰਾ ਮਿਡਲ ਕਲਾਸ, ਇਹ ਦੁੱਧ ਦੀਆਂ ਥੈਲੀਆਂ ਖਰੀਦਦੇ ਨੇ ਜਿਹੜੇ ਸ਼ਹਿਰਾਂ 'ਚ ਲੋਕ ਹੈਂ, ਕਹਿੰਦੇ ਉਹ ਕਹਿੰਦੇ ਸਾਡੇ ਲਈ ਲੁੱਟ ਹੋ ਗਈ ਜੀ। ਸੋ ਇਹ ਚੋਣਾਂ ਦੇ ਨਤੀਜਿਆਂ ਤੋਂ ਪਹਿਲਾਂ ਹੀ ਰੁਝਾਨ, ਭਾਈ ਇੱਥੇ ਹੀ ਨਹੀਂ, ਰੁਝਾਨ ਤਾਂ ਸੜਕਾਂ ਤੇ ਵੀ ਆਉਣ ਲੱਗ ਪਏ। ਇੱਕ ਜੂਨ ਨੂੰ ਆਖਰੀ ਗੇੜ ਦੀਆਂ ਵੋਟਾਂ ਸ਼ਾਮ ਨੂੰ ਛੇ ਵਜੇ ਮੁੱਕੀਆਂ ਤੇ ਦੋ ਜੂਨ ਦੀ ਅੱਧੀ ਰਾਤ ਤੋਂ ਭਾਰਤ ਦੇ ਵਿੱਚ ਟੋਲ ਪਲਾਜ਼ਿਆਂ ਦੇ ਰੇਟ ਵਧ ਗਏ। ਇੱਕ ਸਾਲ ਦੇ ਵਿੱਚ ਤੀਜੀ ਵਾਰ ਵਾਧਾ ਇਹ ਵੈਸੇ, ਪਰ ਚੋਣ ਨਤੀਜਿਆਂ ਤੋਂ ਪਹਿਲਾਂ ਤੇ ਵੋਟਾਂ ਪੈਣ ਸਾਰ, ਮਤਲਬ ਜਿਵੇਂ ਇੰਤਜ਼ਾਰ ਕਰ ਰਹੇ ਸੀ ਵੋਟਾਂ ਪੈ ਜਾਣ ਫੇਰ ਹੀ ਵਧਾਉਣਾ, ਪੰਜ ਪਰਸੈਂਟ ਤੱਕ ਨੈਸ਼ਨਲ ਹਾਈਵੇ ਦੇ ਉੱਤੇ, ਮੁੱਖ ਮਾਰਗਾਂ ਦੇ ਉੱਤੇ ਸਥਿਤ ਟੋਲ ਪਲਾਜ਼ਿਆਂ ਦੇ ਉੱਤੇ ਭਾਈ ਟੋਲਾਂ ਦੇ ਰੇਟ ਵੀ ਵਧ ਗਏ। ਸੋ ਇਸ ਲਈ ਜੀ ਰੁਝਾਨ ਤਾਂ ਆਉਣੇ ਸ਼ੁਰੂ ਹੋ ਗਏ। ਸੋ ਇਹ ਰੁਝਾਨ ਹੁਣ ਨਤੀਜਿਆਂ 'ਚ ਕੀ ਕਹਿੰਦੇ ਨੇ, ਇੰਤਜ਼ਾਰ ਕਰਾਂਗੇ ਨਤੀਜਿਆਂ ਦਾ ਤੇ ਆਸ ਕਰਾਂਗੇ ਭਾਰਤ ਦੇ ਲੋਕਾਂ ਨੇ ਜਿਹੜੀਆਂ ਪੰਜ ਸੌ ਬਿਆਲੀ, ਵੈਸੇ ਤਾਂ ਪੰਜ ਸੌ ਤਰਤਾਲੀ ਸੀਟਾਂ ਨੇ, ਪਰ ਇੱਕ ਸੀਟ ਸੂਰਤ ਵਾਲੀ ਗੁਜਰਾਤ ਦੇ ਵਿੱਚ ਬਿਨਾਂ ਮੁਕਾਬਲਾ ਜੇਤੂ ਐਲਾਨੀ ਗਈ ਸੀ, ਉਹ ਤੋਂ ਬਿਨਾਂ ਫਿਰ ਪੰਜ ਸੌ ਬਿਆਲੀ ਤੇ ਵੋਟਾਂ ਪਈਆਂ ਨੇ। ਪੰਜ ਸੌ ਬਿਆਲੀ ਦੇ ਉੱਤੇ ਜਿਹੜੇ ਵੋਟਰਾਂ ਨੇ ਵੋਟਾਂ ਪਾਈਆਂ, ਉਹ 'ਚ ਪੰਜਾਬ ਦੀਆਂ ਵੀ ਤੇਰਾਂ ਸੀਟਾਂ ਸ਼ਾਮਲ ਨੇ। ਤੇ ਉਮੀਦ ਕਰਦੇ ਹਾਂ ਦੇਸ਼ ਦੇ ਪੱਖ ਦੀ ਨਿਰਪੱਖ ਸਰਕਾਰ ਆਵੇ, ਜਿਹੜੀ ਧਰਮ ਦੇ ਨਾਂ ਤੇ ਨਹੀਂ, ਦੇਸ਼ ਦੇ ਨਾਂ ਤੇ, ਸੂਬਿਆਂ ਦੇ ਨਾਂ ਦੇ ਉੱਤੇ ਕਾਰਜ ਕਰੇ, ਵਿਕਾਸ ਕਰੇ। ਇਸ ਆਸ ਦੇ ਨਾਲ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ ਦਾ T V N R I. ਬਹੁਤ ਬਹੁਤ ਸ਼ੁਕਰੀਆ।